ਜਦੋਂ ਮੈਂ ਚੋਣ ਵਿੱਚ ਖੜਾ ਹੋਇਆ
ਜੀ
ਤੇ ਮੇਰੇ ਸਾਹਮਣੇ ਜਿਹੜਾ BJP ਦਾ ਕੈਂਡੀਡੇਟ ਖੜਾ ਸੀ, ਉਹਨੇ ਮੰਚ ਦੇ ਉੱਤੇ ਖੁੱਲ੍ਹੇ 'ਚ ਕਿਹਾ ਕਿ ਇਹ ਖਾਲਿਸਤਾਨੀ ਹੈ, ਇਹਨੂੰ ਵੋਟ ਨਾ ਪਾਓ।
ਜੀ ਜੀ ਜੀ।
ਕਿ ਜਦੋਂ ਮੈਨੂੰ ਪਦਮ ਸ਼੍ਰੀ ਅਵਾਰਡ ਦਿੱਤਾ ਭਾਰਤ ਸਰਕਾਰ ਨੇ, ਰਾਸ਼ਟਰਪਤੀ ਨੇ, ਕਿਆ ਮੈਂ ਉਸ ਵੇਲੇ ਖਾਲਿਸਤਾਨੀ ਨਹੀਂ ਸੀ?
ਜੀ। ਜੀ
ਮੇਰੀ ਦਸਤਾਰ ਤੇ ਹੱਥ ਪਾਇਆ, ਨਾਲ ਇਹ ਵੀ ਕਿਹਾ ਕਿ ਇਹਨੂੰ ਮਾਰੋ, ਇਹ ਖਾਲਿਸਤਾਨੀ ਹੈ।
ਜੀ
ਆਪਣੀ ਕੌਮ ਨੂੰ ਇਕੱਠਾ ਕਰਨ ਵਾਸਤੇ ਸਾਨੂੰ ਅੱਤਵਾਦੀ ਤੱਕ ਕਹਿ ਦਿੱਤਾ, ਖਾਲਿਸਤਾਨੀ ਕਹਿ ਦਿੱਤਾ।
ਜੀ।
ਕਿ ਜਦੋਂ ਕੋਈ ਸਿੱਖ ਨਾਲ ਲੜਾਈ ਹੋ ਜਾਏ ਕਿਤੇ ਤੇ ਫਟ ਕਹਿ ਦਿੰਦੇ ਨੇ ਤੁਹਾਨੂੰ ਚੁਰਾਸੀ ਯਾਦ ਕਰਾ ਦਾਂਗੇ। ਵੱਡੇ ਛਾਪੇ ਪੈਂਦੇ ਇਨਕਮ ਟੈਕਸ ਦੇ, ਈਡੀ ਦੇ, ਸੀਬੀਆਈ ਦੇ, ਇਹਦੇ ਤੁਹਾਨੂੰ ਇੱਕ ਜਾਂ ਦੋ ਪਰਸੈਂਟ ਵੀ ਸਿੱਖ ਨਹੀਂ ਮਿਲਣਗੇ।
ਜੀ ਜੀ
ਸਾਡੇ ਸਾਡੀਆਂ ਧੀਆਂ ਉਹਨਾਂ ਦੇ ਘਰ ਗਈਆਂ, ਉਹਨਾਂ ਦੀਆਂ ਧੀਆਂ ਸਾਡੇ ਘਰ ਆਈ ਹੋਈਆਂ।
ਜੀ।
ਫਿਰ ਫਰਕ ਕਿਉਂ ਪਾਇਆ ਜਾ ਰਿਹਾ ਹੈ? ਇੱਕ ਵੋਟ ਮੰਗਣ ਕਰਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute TV, ਮੈਂ ਬਲਰਾਜ ਸਿੰਘ। ਇਸ ਟਾਈਮ ਅਸੀਂ ਜਤਿੰਦਰ ਸਿੰਘ ਸੈਂਟੀ ਜੀ ਦੇ ਨਾਲ ਬੈਠੇ ਹਾਂ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਇਲੈਕਸ਼ਨ ਲੜਿਆ ਗਿਆ ਸੀਗਾ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਜਿਹੜਾ ਇੱਥੋਂ ਕਰਨਾ ਪਿਆ ਹੈ। ਕੀ ਕਾਰਨ ਰਹੇ ਹਨ, ਕਿਹੜੀਆਂ ਵਜ੍ਹਾ ਰਹੀਆਂ ਜਿਹੜਾ ਕਰਕੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨਾਲ ਕਰਦੇ ਹਾਂ ਪੂਰੀ ਗੱਲਬਾਤ। ਸੈਂਟੀ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਂਟੀ ਜੀ, ਕੀ ਕਾਰਨ ਰਿਹਾ ਜੀ ਹਾਰ ਦਾ?
ਮੈਂ ਤੇ ਪਹਿਲੀ ਗੱਲ ਇਹਨੂੰ ਹਾਰ ਹੀ ਨਹੀਂ ਮੰਨਦਾ ਕਿਉਂਕਿ ਅਠਵੰਜਾ ਹਜ਼ਾਰ ਵੋਟ ਇੱਕ ਪਿਆਰ ਦੇ ਸਦਕੇ ਪਬਲਿਕ ਨੇ ਮੈਨੂੰ ਦਿੱਤੀ, ਸੇਵਾ ਦੇ ਸਦਕੇ ਦਿੱਤੀ।
ਜੀ
ਜਿੱਥੇ ਮੈਨੂੰ ਖੁਸ਼ੀ ਹੋਈ, ਪਰ ਨਾਲ ਕੁਝ ਗੱਲਾਂ ਦਾ ਅਫਸੋਸ ਵੀ ਹੋਇਆ,
ਜੀ
ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਤੀਹ ਇਕੱਤੀ ਸਾਲ ਮਨੁੱਖਤਾ ਦੀ ਸੇਵਾ ਵਿੱਚ ਲਗਾਏ।
ਜੀ।
ਪੂਰੇ ਪਰਿਵਾਰ ਨੇ, ਮੇਰੇ ਡਰਾਈਵਰਾਂ ਨੇ, ਸਾਥੀਆਂ ਨੇ ਕਰੋਨਾ ਵਰਗੇ ਕਹਿਰ 'ਚ ਆਪਣੀ ਜਾਨ ਤੇ ਖੇਡ ਕੇ ਵੀ
ਜੀ
ਸੇਵਾ ਵਿੱਚ ਆਪਣਾ ਸਮਾਂ ਲਾਇਆ।
ਜੀ।
ਔਰ ਭਾਈ ਕਨ੍ਹਈਆ ਜੀ ਦੀ ਉਸ ਸੇਵਾ ਨੂੰ ਸਕਾਰਤ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਮੁਤਾਬਿਕ
ਜੀ
ਅਸੀਂ ਵੀ ਪ੍ਰਯਾਸ ਕੀਤਾ ਕਿ ਜਿਹੜਾ ਦੋਖੀ ਹੈ, ਜਿਹੜਾ ਦੁਖੀ ਹੈ, ਦੋਖੀ ਤੇ ਨਹੀਂ ਕਹਾਂਗਾ, ਦੁਖੀ ਹੈ,
ਜੀ ਜੀ। ਜੀ
ਪੀੜਿਤ ਹੈ, ਮ੍ਰਿਤਿੂ ਹੈ, ਇਹ ਬੰਦੇ ਦੀ ਹੁੰਦੀ ਹੈ, ਕਿਸੇ ਧਰਮ ਦੀ ਨਹੀਂ ਹੁੰਦੀ।
ਜੀ ਜੀ।
ਅਸੀਂ ਇਕੱਤੀ ਸਾਲ 'ਚ ਨਹੀਂ ਸੋਚਿਆ ਅਜੇ ਤੱਕ ਕਿ ਅਸੀਂ ਕਿਸੇ ਹਿੰਦੂ ਦੀ ਡੈੱਡ ਬੋਡੀ ਚੁੱਕ ਰਹੇ ਹਾਂ ਜਾਂ ਮੁਸਲਮਾਨ ਦੀ ਚੁੱਕ ਰਹੇ ਹਾਂ ਜਾਂ ਸਿੱਖ ਦੀ ਚੁੱਕ ਰਹੇ ਹਾਂ ਜਾਂ ਬੋਧੀ ਹੈ, ਜੈਨੀ ਹੈ, ਕ੍ਰਿਸਚਨ ਹੈ ਜਾਂ ਪੇਸ਼ੈਂਟ ਹੈ।
ਜੀ ਜੀ।
ਜਾਂ ਜਦੋਂ ਅਸੀਂ ਖੂਨ ਦਿੰਦੇ ਹਾਂ ਤਾਂ ਵੀ ਅਸੀਂ ਨਹੀਂ ਦੇਖਦੇ ਕਿ ਅਸੀਂ, ਮੈਂ ਖੁਦ ਇੱਕ ਸੌ ਛੇ ਵਾਰ ਬਲੱਡ ਦਿੱਤਾ ਹੈ, ਉਹ ਖੂਨ ਕਿਹਨੂੰ ਦੇ ਰਿਹਾ, ਕਿ ਉਹ ਕਿਹੜੇ ਮਜ਼ਹਬ ਦਾ ਹੈ,
ਜੀ ਜੀ ਜੀ
ਉਹ ਕਿਹੜੀ ਕਾਸਟ ਤੋਂ ਬਿਲੋਂਗ ਕਰਦਾ ਹੈ, ਉੱਚੀ ਹੈ, ਨੀਚੀ ਹੈ, ਕਦੇ ਨਹੀਂ ਸੋਚਿਆ, ਕਿਉਂਕਿ ਸੇਵਾ 'ਚ ਇਹ ਗੱਲਾਂ ਨਹੀਂ ਲਿਖੀਆਂ ਹੋਈਆਂ।
ਜੀ ਜੀ।
ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਰ ਦੁੱਖ ਇਸ ਗੱਲ ਦਾ ਹੋਇਆ ਕਿ ਜਦੋਂ ਮੈਂ ਚੋਣ ਵਿੱਚ ਖੜਾ ਹੋਇਆ
ਜੀ
ਤੇ ਮੇਰੇ ਸਾਹਮਣੇ ਜਿਹੜਾ BJP ਦਾ ਕੈਂਡੀਡੇਟ ਖੜਾ ਸੀ ਉਹਨੇ ਮੰਚ ਦੇ ਉੱਤੇ ਖੁੱਲ੍ਹੇ 'ਚ ਕਿਹਾ ਕਿ ਇਹ ਖਾਲਿਸਤਾਨੀ ਹੈ
ਜੀ, ਜੀ,
ਇਹਨੂੰ ਵੋਟ ਨਾ ਪਾਓ
ਜੀ।
ਮੈਂ ਪੁੱਛਣਾ ਚਾਹੁੰਦਾ ਵਾਂ ਕਿ ਜਦੋਂ ਮੈਨੂੰ ਪਦਮ ਸ਼੍ਰੀ ਅਵਾਰਡ ਦਿੱਤਾ ਭਾਰਤ ਸਰਕਾਰ ਨੇ, ਰਾਸ਼ਟਰਪਤੀ ਨੇ ਕਿਆ ਮੈਂ ਉਸ ਵੇਲੇ ਖਾਲਿਸਤਾਨੀ ਨਹੀਂ ਸੀ?
ਜੀ, ਜੀ।
ਕਿਆ ਖਾਲਿਸਤਾਨੀ ਨੂੰ ਅਵਾਰਡ ਦਿੱਤਾ ਜਾ ਸਕਦਾ ਹੈ?
ਜੀ।
ਕਿਆ ਮੇਰੇ ਤੇ ਕੋਈ ਕ੍ਰਿਮੀਨਲ ਕੇਸ ਚੱਲ ਰਹੇ ਨੇ? ਕਿਆ ਮੈਂ ਦੇਸ਼ ਧਰੋਹੀ ਹਾਂ?
ਜੀ।
ਜਦੋਂ ਅਸੀਂ ਸ਼ਮਸ਼ਾਨ ਦੇ ਵਿੱਚ ਖੜੇ ਸੀ ਚਾਰ ਹਜ਼ਾਰ ਦੋ ਸੌ ਛਿਆਹਠ ਲਾਸ਼ਾਂ ਨੂੰ ਅਸੀਂ ਅੰਤਿਮ ਸੰਸਕਾਰ ਕੀਤਾ
ਜੀ, ਜੀ,
ਤਾਂ ਵੀ ਅਸੀਂ ਖਾਲਿਸਤਾਨੀ ਨਹੀਂ ਸੀ
ਜੀ।
ਜਦੋਂ ਅਸੀਂ ਅਸਥੀਆਂ ਚੁੱਕ ਕੇ ਹਰਿਦੁਆਰ ਪ੍ਰਵਾਹਿਤ ਕਰਕੇ ਆਉਂਦੇ ਹਾਂ, ਤਾਂ ਵੀ ਮੈਂ ਖਾਲਿਸਤਾਨ ਨਹੀਂ ਸੀ ਪਰ ਜਦੋਂ ਮੈਂ ਚੋਣ 'ਚ ਖੜਾ ਹੋ ਗਿਆ ਤੇ ਸਰੇਆਮ ਮੈਨੂੰ BJP ਦਾ ਕੈਂਡੀਡੇਟ ਕਹਿੰਦਾ ਕਿ ਖਾਲਿਸਤਾਨੀ ਹੈ ਇਹਨੂੰ ਵੋਟ ਨਾ ਪਾਓ
ਜੀ। ਜੀ, ਜੀ, ਜੀ।
ਤੇ ਤੁਸੀਂ ਸੋਚੋ ਮੇਰੇ ਦਿਲ ਤੇ ਕਿੰਨੀ ਠੇਸ ਲੱਗੀ ਹੋਏਗੀ ਮੈਂ ਕੰਪਲੇਂਟ ਵੀ ਪਾਈ ਉਹਦੇ ਖਿਲਾਫ ਐਫ ਆਈ ਆਰ ਵਾਸਤੇ ਔਰ ਇਹੀ ਨਹੀਂ ਜਿਸ ਦਿਨ ਇਲੈਕਸ਼ਨ ਸੀਗਾ ਉਸ ਦਿਨ ਮੈਂ ਦੇਖਿਆ ਕਿ ਉਹ ਸਾਰੇ ਕਾਨੂੰਨ ਤੋੜਦੇ ਹੋਏ, ਆਚਾਰ ਸੰਹਿਤਾ ਤੋੜਦੇ ਹੋਏ ਕੰਪੇਨਿੰਗ ਕਰ ਰਹੇ ਸਨ, ਜਦ ਕਿ ਅਲਾਉਡ ਨਹੀਂ ਹੁੰਦੀ ਪੋਲਿੰਗ ਵਾਲੇ ਦਿਨ ਮੇਰੇ ਰੋਕਣ ਤੇ ਉਹਨਾਂ ਨੇ ਮੇਰੀ ਦਸਤਾਰ ਤੇ ਹੱਥ ਪਾਇਆ ਨਾਲ ਇਹ ਵੀ ਕਿਹਾ ਕਿ ਇਹਨੂੰ ਮਾਰੋ, ਇਹ ਖਾਲਿਸਤਾਨੀ ਹੈ ਉਹਦੀ ਵੀ ਮੈਂ ਕੰਪਲੇਂਟ ਕੀਤੀ ਹੈ, ਲੇਕਿਨ ਜਿੱਥੇ ਪ੍ਰਸ਼ਾਸਨ ਨਾਲ ਰਲਿਆ ਹੋਇਆ ਸੀ, ਕੀ ਕਰ ਸਕਦੇ ਹਾਂ ਉੱਥੇ ਉਸ ਦਿਨ ਮੈਨੂੰ ਮਹਿਸੂਸ ਹੋਇਆ ਕਿ ਯਾਰ ਮੈਂ ਸਾਰੀ ਜ਼ਿੰਦਗੀ ਮਨੁੱਖਤਾ ਵਾਸਤੇ ਲਗਾਈ
ਜੀ। ਜੀ। ਜੀ, ਜੀ। ਜੀ, ਜੀ। ਜੀ। ਜੀ ਜੀ,
ਔਰ ਮੈਂ ਖੁੱਲ੍ਹ ਕੇ ਅਲਗਾਵਵਾਦੀਆਂ ਦੇ ਖਿਲਾਫ ਬੋਲਣਾ ਵਾ ਖੁੱਲ੍ਹ ਕੇ ਮੈਂ ਪਰਵਾਹ ਨਹੀਂ ਕਰਦਾ, ਕਿਉਂਕਿ ਸਾਡਾ ਤਿਰੰਗਾ ਸਾਡੀ ਸ਼ਾਨ ਹੈ ਇਸ ਮੁਲਕ ਦੀ ਆਜ਼ਾਦੀ ਵਾਸਤੇ ਜਿੰਨੀਆਂ ਕੁਰਬਾਨੀਆਂ ਸਾਡੀ ਕੌਮ ਦੀਆਂ ਹੋਈਆਂ ਨੇ
ਜੀ ਜੀ, ਜੀ। ਜੀ,
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਓਨੇ ਝੰਡੇ ਲੋਕਾਂ ਦੇ ਘਰ ਨਹੀਂ ਲੱਗੇ ਜਿੰਨੇ ਝੰਡਿਆਂ 'ਚ ਲਾਸ਼ਾਂ ਲਿਪਟ ਕੇ ਆਈਆਂ ਤਿਰੰਗੇ 'ਚ ਦੇਸ਼ ਦੀ ਸ਼ਾਨ ਵਾਸਤੇ, ਏਕਤਾ ਅਖੰਡਤਾ ਵਾਸਤੇ, ਦੇਸ਼ ਦੀ ਰੱਖਿਆ ਵਾਸਤੇ
ਜੀ। ਜੀ।
ਪਰ ਅੱਜ ਇੱਕ ਇਲੈਕਸ਼ਨ ਤੇ ਖੜਾ ਹੋਣ ਤੇ ਆਪਸ ਵਿੱਚ ਉਹਨਾਂ ਨੇ ਆਪਣੀ ਕੌਮ ਨੂੰ ਇਕੱਠਾ ਕਰਨ ਵਾਸਤੇ ਸਾਨੂੰ ਅੱਤਵਾਦੀ ਤੱਕ ਕਹਿ ਦਿੱਤਾ, ਖਾਲਿਸਤਾਨੀ ਕਹਿ ਦਿੱਤਾ
ਜੀ।
ਇਹ ਮੇਰੇ ਦਿਲ ਤੇ ਬਹੁਤ ਭਾਰੀ ਠੇਸ ਲੱਗੀ ਹੈ।
ਆਖਰਕਾਰ ਸੈਂਟੀ ਜੀ, ਮੁੱਦਾ ਕੀ ਆ? ਖਾਲਿਸਤਾਨ ਦਾ ਮੁੱਦਾ ਕੀ ਆ? ਕਿਉਂ ਤੁਹਾਨੂੰ ਖਾਲਿਸਤਾਨ ਦੇ ਨਾਲ ਕਿਉਂ ਜੋੜਿਆ ਜਾ ਰਿਹਾ?
ਦਸਤਾਰ ਕਰਕੇ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਇਹ ਦਸਤਾਰ ਉਹ ਹੈ
ਜੀ,
ਗੁਰੂ ਤੇਗ ਬਹਾਦਰ ਸਾਹਿਬ ਨਾਲ ਹੁੰਦੇ ਤੇ ਸ਼ਾਇਦ ਹਿੰਦੂ ਧਰਮ ਦੀ ਰੱਖਿਆ ਕਰਨ ਵਾਲਾ ਕੋਈ ਨਹੀਂ ਸੀ ਉਸ ਵੇਲੇ।
ਜੀ।
ਸਾਹਿਬਜ਼ਾਦੇ ਦੀ ਕੁਰਬਾਨੀ, ਇੱਕ ਤਰਫ ਤੇ ਸਾਡੀ ਸਰਕਾਰ ਚਾਰ ਸਾਹਿਬਜ਼ਾਦਿਆਂ ਨੂੰ ਪ੍ਰਮੋਟ ਕਰਨ ਵਾਸਤੇ ਛੁੱਟੀ ਘੋਸ਼ਿਤ ਕਰਦੀ ਹੈ ਚਾਰ ਸਾਹਿਬਜ਼ਾਦੇ ਦੀ ਕੁਰਬਾਨੀ ਨੂੰ ਜਗ੍ਹਾ ਜਗ੍ਹਾ ਸ਼ਰਧਾ ਵਾਸਤੇ ਉਹਨਾਂ ਨੂੰ ਸਕੂਲਾਂ ਤੱਕ ਪ੍ਰਸਾਰਿਤ ਕੀਤਾ ਜਾਂਦਾ ਹੈ ਔਰ ਦੂਜੀ ਤਰਫ ਉਹਨਾਂ ਦੇ ਹੀ ਬੰਦੇ ਦਸਤਾਰ ਵਾਲਿਆਂ ਨੂੰ ਸਾਰੀਆਂ ਕੁਰਬਾਨੀਆਂ ਭੁੱਲ ਕੇ ਖਾਲਿਸਤਾਨੀ ਤੇ ਅੱਤਵਾਦੀ ਬੋਲ ਰਹੇ ਨੇ ਇਹ ਬੜੀ ਅਚੰਭੇ ਦੀ ਗੱਲ ਹੈ ਕਿ ਜਦੋਂ ਕੋਈ ਸਿੱਖ ਨਾਲ ਲੜਾਈ ਹੋ ਜਾਏ ਕਿਤੇ ਤੇ ਫਟ ਕਹਿ ਦਿੰਦੇ ਨੇ ਤੁਹਾਨੂੰ ਚੁਰਾਸੀ ਯਾਦ ਕਰਾ ਦਾਂਗੇ ਜਦੋਂ ਕੋਈ ਅਸੀਂ ਚੰਗਾ ਕੰਮ ਕਰਨ ਲੱਗੀਏ ਤੇ ਕਹਿਣਗੇ ਅੱਤਵਾਦੀ ਨੇ, ਖਾਲਿਸਤਾਨੀ ਨੇ
ਜੀ, ਜੀ। ਜੀ ਜੀ ਜੀ। ਜੀ ਜੀ। ਜੀ।
ਮੈਨੂੰ ਲੱਗਦਾ ਇਹੀ ਇੱਕ ਕਾਰਨ ਹੈ ਕਿ ਕਿਤੇ ਨਾ ਕਿਤੇ ਵਿੱਚ ਦਵੈਤਾ ਮਨ ਦੇ ਵਿੱਚ ਆ ਜਾਂਦੀ ਹੈ।
ਜੀ ਸੈਂਟੀ ਜੀ, ਇਹ ਤਾਂ ਅਹਿਮ, ਬਹੁਤ ਹੀ ਅਹਿਮ ਗੱਲ ਹੈ ਇਹ ਕਿ ਦੋ ਪਰਸੈਂਟ ਸਿੱਖਾਂ ਦੀ ਆਬਾਦੀ ਹੈ, ਤੇ ਕੀ ਗੱਲ ਉਹ ਦੋ ਪਰਸੈਂਟ ਸਿੱਖ ਜਿਹੜੇ ਨੇ ਉਹ ਵੀ ਖਾਲਿਸਤਾਨੀ ਕਹਾਉਂਦੇ ਨੇ? ਫਿਰ ਇਸ ਦਾ ਮਤਲਬ ਤਾਂ ਬਾਰਡਰਾਂ ਦੇ ਉੱਤੇ ਸਿੱਖ ਆਰਮੀ ਵਾਲੇ ਜਿਹੜੇ ਨੇ ਵੀਰ ਆਪਣੇ, ਉਹ ਵੀ ਸੇਵਾਵਾਂ ਨਿਭਾ ਰਹੇ ਹਨ। ਬਹੁਤ ਸਾਰੀਆਂ ਸੇਵਾਵਾਂ ਕਈ ਥਾਵਾਂ ਤੇ ਸਿੱਖਾਂ ਵੱਲੋਂ ਹੀ ਨਿਭਾਈਆਂ ਜਾਂਦੀਆਂ ਹਨ, ਕਿ ਇਹਨਾਂ ਨੂੰ ਫਿਰ ਹਰ ਇੱਕ ਗੱਲ ਦੇ ਉੱਤੇ, ਮੁੱਦੇ ਦੇ ਉੱਤੇ ਖਾਲਿਸਤਾਨ ਦੇ ਨਾਲ ਕਿਉਂ ਜੋੜਿਆ ਜਾਂਦਾ?
ਦੇਖੋ, ਦੋ ਪਰਸੈਂਟ ਸਿੱਖਾਂ ਨੇ ਦੇਸ਼ ਦੀ ਸ਼ਾਨ ਵਧਾਈ ਹਰ ਜਗ੍ਹਾ
ਜੀ।
ਕਿਸੇ ਵੀ ਵੱਡੀ ਕਰਪਸ਼ਨ 'ਚ ਤੁਹਾਨੂੰ ਕੋਈ ਦਸਤਾਰ ਵਾਲਾ ਨਹੀਂ ਮਿਲੇਗਾ ਇਹ ਦੂਜੇ ਹੀ ਮਿਲਣਗੇ ਕੋਈ ਐਸਾ ਕੰਮ ਨਹੀਂ ਕਰਦੇ ਸਿੱਖ ਜਿਹਦੇ ਨਾਲ ਦੇਸ਼ ਦਾ, ਮੁਲਕ ਦਾ ਨਾਮ ਬਦਨਾਮ ਹੋਏ ਕੋਈ ਇਤਿਹਾਸ ਚੁੱਕ ਕੇ ਵੇਖ ਲਓ ਤੁਸੀਂ ਜਿੰਨੇ ਵੱਡੇ ਛਾਪੇ ਪੈਂਦੇ ਇਨਕਮ ਟੈਕਸ ਦੇ, ਈਡੀ ਦੇ, ਸੀਬੀਆਈ ਦੇ ਇਹਦੇ ਤੁਹਾਨੂੰ ਇੱਕ ਜਾਂ ਦੋ ਪਰਸੈਂਟ ਵੀ ਸਿੱਖ ਨਹੀਂ ਮਿਲਣਗੇ ਕਿਉਂਕਿ ਸਿੱਖ ਕਿਰਤ ਕਮਾਈ ਕਰਦਾ ਹੈ ਸਿੱਖ ਆਪਣੀ ਕਮਾਈ ਦਾ ਦਸਵੰਧ ਕੱਢਦਾ ਹੈ ਲੰਗਰ ਲਗਾਉਂਦਾ ਹੈ, ਸੇਵਾ ਕਰਦਾ ਹੈ
ਜੀ, ਜੀ। ਜੀ। ਜੀ, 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 ਜੀ।
ਜਿਹੜੇ ਭ੍ਰਸ਼ਟਾਚਾਰ ਕਰਨ ਵਾਲੇ ਹੈਗੇ ਨੇ, ਉਹ ਜਦੋਂ ਸਿੱਖਾਂ ਨੂੰ ਕਹਿਣ ਜੀ ਅੱਤਵਾਦੀ ਨੇ ਜਾਂ ਖਾਲਿਸਤਾਨੀ ਨੇ, ਇੱਥੇ ਕਿਤੇ ਨਾ ਕਿਤੇ ਵਿਤਕਰਾ ਖੜਾ ਹੁੰਦਾ।
ਜੀ,
ਔਰ ਮੈਂ ਅਕਸਰ ਬੋਲਦਾ ਵਾਂ ਆਪਣੇ ਪੋਡਕਾਸਟ ਵਗੈਰਾ 'ਚ ਕਿ ਸਾਡਾ ਸਾਡਾ ਔਰ ਹਿੰਦੂਆਂ 'ਚ ਕੁਝ ਵੰਡਿਆ ਨਹੀਂ ਹੋਇਆ ਸਾਡੇ ਬੱਚੇ ਵਿਆਹੇ ਹੋਏ ਨੇ ਉੱਥੇ ਅੱਜ ਕੱਲ੍ਹ ਸਾਡੀ ਸਾਡੀਆਂ ਧੀਆਂ ਉਹਨਾਂ ਦੇ ਘਰ ਗਈਆਂ, ਉਹਨਾਂ ਦੀਆਂ ਧੀਆਂ ਸਾਡੇ ਘਰ ਆਈਆਂ ਹੋਈਆਂ ਫਿਰ ਫਰਕ ਕਿਉਂ ਪਾਇਆ ਜਾ ਰਿਹਾ ਹੈ ਇੱਕ ਵੋਟ ਮੰਗਣ ਕਰਕੇ?
ਜੀ। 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 ਜੀ।
ਤੇ ਮੇਰੇ ਮਨ 'ਤੇ ਗੱਲ ਹੈਗੀ ਹੈ ਜੀ ਕਿ ਮੈਨੂੰ ਇਹ ਗੱਲ ਦੀ ਠੇਸ ਲੱਗੀ ਹੈ ਇਸ ਗੱਲ ਤੇ ਕਿ ਉਹਨਾਂ ਨੇ ਮੈਨੂੰ ਸਰੇਆਮ ਮੰਚਾਂ ਦੇ ਉੱਤੇ ਬੋਲਿਆ ਕਿ ਇਹ ਖਾਲਿਸਤਾਨੀਆਂ ਨੂੰ ਵੋਟ ਨਹੀਂ ਦੇਣੀ ਹੈ।
ਜੀ ਜੀ। ਅੱਜ ਇਹ ਮੁੱਦਾ ਕਿਉਂ ਬਣਾਇਆ ਜਾ ਰਿਹਾ ਹੈ, ਜਦੋਂ ਤੁਸੀਂ ਸਹੀ ਮੈਨੇ ਵਾਕਈ ਤੁਸੀਂ ਕਿਹਾ ਕਿ ਕਰੋਨਾ ਕਾਲ ਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਤੁਸੀਂ ਨਿਭਾਈਆਂ, ਆਪਣੀ ਜਾਨ ਦੀ ਪਰਵਾਹ ਨਾ ਕੀਤੇ ਹੋਏ ਵੀ ਤੁਸੀਂ ਜਿਹੜੀਆਂ ਕਰੋਨਾ ਕਾਲ ਦੇ ਵਿੱਚ ਸੇਵਾਵਾਂ ਨਿਭਾਈਆਂ, ਪਰ ਅੱਜ ਇੱਕ ਵੋਟ ਖਾਤਰ ਹੀ ਤੁਹਾਨੂੰ ਇੱਕ ਖਾਲਿਸਤਾਨ ਦੇ ਨਾਲ ਜੋੜਿਆ ਗਿਆ?
ਬਿਲਕੁਲ, ਬਈ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਕੌਮ ਅੱਗੇ ਕਿਉਂ ਵਧ ਰਹੀ ਹੈ ਔਰ ਇਹ ਇਤਿਹਾਸ ਗਵਾਹ ਹੈ ਕਿ ਭਗਤ ਸਿੰਘ ਜੀ ਦਾ ਸਕਾ ਭਰਾ ਕੁਲਤਾਰ ਸਿੰਘ ਸਹਾਰਨਪੁਰ ਤੋਂ ਖੜਾ ਹੋਇਆ ਸੀ, ਹਰਾ ਦਿੱਤਾ ਗਿਆ ਸੀ ਇੱਕ ਸਾਫ਼ ਛਵੀ ਦਾ ਇਨਸਾਨ ਮਨਮੋਹਨ ਸਿੰਘ ਜੀ ਸਾਊਥ ਦਿੱਲੀ ਤੋਂ ਖੜੇ ਹੋਏ ਹਰਾ ਦਿੱਤੇ ਗਏ ਸੀ ਇਹ ਇਤਿਹਾਸਿਕ ਗੱਲਾਂ ਦੱਸਿਆ ਤੁਹਾਨੂੰ ਮੈਂ ਉਹਨਾਂ ਵਰਗੇ ਮੈਂ ਵਾਂ ਜੀ।
ਜੀ। ਜੀ ਜੀ। ਜੀ ਜੀ। ਜੀ। ਜੀ।
ਮੈਂ ਵੀ ਜਦੋਂ ਚੋਣ 'ਚ ਖੜਾ ਹੋਇਆ ਤੇ ਇਹਨਾਂ ਨੇ ਹੋਰ ਤਾਂ ਕੋਈ ਗੱਲ ਲੱਭੀ ਨਹੀਂ ਇਹਨਾਂ ਨੂੰ ਕਿ ਮੇਰੇ ਖਿਲਾਫ ਕੋਈ ਲੱਭੀ ਹੋਏਗੀ ਭ੍ਰਸ਼ਟਾਚਾਰ ਦੀ, ਕੋਈ ਕਿਸੇ ਵੀ ਤਰੀਕੇ ਦੀ।
ਜੀ।
ਇਹਨਾਂ ਨੂੰ ਬੜੀਆਂ ਕੋਸ਼ਿਸ਼ਾਂ ਕੀਤੀਆਂ ਹੋਣਗੀਆਂ ਇਹਨਾਂ ਨੇ
ਜੀ,
ਲੇਕਿਨ ਇੱਕੋ ਗੱਲ ਇਹਨਾਂ ਨੇ ਵੀ ਇਹ ਖਾਲਿਸਤਾਨੀ ਕਹਿ ਦਿਓ ਬਸ ਛੋਟਾ ਜਿਹਾ ਲਫ਼ਜ਼ ਹੈ, ਉਸ ਤੋਂ ਬਾਅਦ ਲੋਕਾਂ ਨੂੰ ਵਿਤਕਰਾ ਪੈ ਜਾਂਦਾ ਕਿ ਵੋਟਾਂ ਨਾ ਪੈਣ ਉਹਨੂੰ ਬਸ।
ਜੀ,
ਮਤਲਬ ਜਿਹਨੂੰ ਕਹਿੰਦੇ ਨਾ ਕਿ ਹਰ ਸਤਰ ਤੋਂ ਨੀਚੇ ਗਿਰ ਗਏ ਉਹ ਮੈਨੂੰ ਮੇਰੇ ਦਿਲ 'ਚ ਗੱਲ ਬੜੀ ਚੁਭੀ ਹੋਈ ਔਰ ਮੈਨੂੰ ਨਹੀਂ ਚੁਭੀ ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਦਸਤਾਰ ਵਾਲੇ ਰਹਿੰਦੇ ਨੇ ਉਹ ਵੀ ਇਹ ਗੱਲ ਬਰਦਾਸ਼ਤ ਨਹੀਂ ਕਰਨਗੇ ਕਿ ਜਤਿੰਦਰ ਸਿੰਘ ਸ਼ੰਟੀ ਨੂੰ ਇਹਨਾਂ ਨੇ ਜਿਸ ਤਰੀਕੇ ਨਾਲ ਖਾਲਿਸਤਾਨੀ ਤੇ ਅੱਤਵਾਦੀ ਕਿਹਾ ਔਰ ਸਰੇਆਮ ਕਿਹਾ ਕਿ ਇਹਨਾਂ ਨੂੰ ਵੋਟਾਂ ਨਾ ਪਾਓ ਕਿਉਂਕਿ ਇਹ ਦਸਤਾਰ ਵਾਲੇ ਹੈਗੇ ਨੇ
ਜੀ। ਜੀ, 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 ਜੀ। ਲੋਕਾਂ ਦਾ ਕਿੱਦਾਂ ਦਾ ਸੰਯੋਗ ਰਿਹਾ ਸ਼ੰਟੀ ਜੀ? ਹਾਲਾਂਕਿ ਹਾਰ ਤਾਂ ਚਲੋ ਹੋਈ ਆ, ਪਰ ਬਹੁਤ ਹੀ ਘੱਟ ਵੋਟਾਂ ਦੇ ਨਾਲ ਹੋਈ ਆ, ਪਰ ਲੋਕਾਂ ਦਾ ਸੰਯੋਗ ਕਿੱਦਾਂ ਦਾ ਰਿਹਾ ਤੁਹਾਡੇ ਦੇ ਨਾਲ?
ਦੇਖੋ ਜੀ, ਮੇਰੇ ਇਲਾਕੇ ਦਾ ਤੇ ਬੱਚਾ ਬੱਚਾ ਔਰ ਹਰ ਕਮਿਊਨਿਟੀ ਮੈਨੂੰ ਪਿਆਰ ਕਰਦੀ ਹੈ ਜੀ। ਮੈਂ ਅਗਰ ਸਾਲ 'ਚ ਦਸ ਫੰਕਸ਼ਨ 'ਚ ਗੁਰਦੁਆਰੇ ਜਾਂਦਾ ਤੇ ਮੈਂ ਨੱਬੇ ਫੰਕਸ਼ਨਾਂ 'ਚ ਮੈਂ ਮੰਦਰਾਂ 'ਚ ਜਾਂਦਾ ਜੀ।
ਜੀ।
ਹਰ ਜਗ੍ਹਾ ਜਾਂਦਾ ਜੀ ਮੈਂ ਮੈਂ ਰੋਜ਼ਾ ਅਫਤਾਰ 'ਚ ਵੀ ਜਾਂਦਾ ਜੀ ਮੈਂ, ਔਰ ਚਾਹੇ ਦੁਸਹਿਰੇ ਦਾ ਫੰਕਸ਼ਨ ਹੈ, ਦੀਵਾਲੀ ਦਾ, ਹੋਲੀ ਦਾ, ਸਾਡੇ ਇੱਥੇ ਛਠ ਪੂਜਾ ਹੁੰਦੀ ਹੈ ਪੂਰਵਾਂਚਲੀਆਂ ਦੀ, ਉੱਥੇ ਵੀ ਜਾਈਦਾ, ਦੁਰਗਾ ਪੂਜਾ ਤੇ ਵੀ ਜਾਈਦਾ, ਮਲਿਆਲੀਆਂ ਦੇ ਵੀ ਜਾਈਦਾ। ਕੋਈ ਮਿਕਸ ਜੀ ਕਮਿਊਨਿਟੀ ਹੈ ਸਾਡੇ ਇੱਥੇ ਬਹੁਤ ਪਿਆਰ ਦਿੰਦੇ ਆ ਜੀ, ਔਰ ਲੋਕਾਂ ਨੇ ਵੋਟਾਂ ਹੁੰਮ ਹੁਮਾ ਕੇ ਵੋਟਾਂ ਪਾਈਆਂ, ਝੋਲੀ ਭਰ ਭਰ ਕੇ ਵੋਟਾਂ ਪਾਈਆਂ ਜੀ, ਕੋਈ ਦੋ ਰਾਏ ਨਹੀਂ ਹੈ ਲੇਕਿਨ ਚੰਦ ਲੋਕਾਂ ਨੇ ਮਾਹੌਲ ਖਰਾਬ ਕਰਕੇ ਸਾਡੀ ਛੱਬੀ ਸੌ ਵੋਟ ਅਗਰ ਮਿਲ ਜਾਂਦੀ ਸਾਨੂੰ ਤੇ ਅਸੀਂ ਇਲੈਕਸ਼ਨ ਜਿੱਤ ਜਾਣਾ ਸੀ ਲੇਕਿਨ ਉਹਨਾਂ ਨੇ ਮਾਹੌਲ ਹੀ ਉਹ ਜਿਹਾ ਕ੍ਰੀਏਟ ਕਰਤਾ ਲਾਸਟ 'ਚ ਜਾ ਕੇ, ਬਿਲਕੁਲ ਅਖੀਰਲੇ ਦੋ ਦਿਨ ਦੇ ਵਿੱਚ ਕਿ ਲਕੀਰ ਖਿੱਚਤੀ ਉਹਨਾਂ ਨੇ ਇੱਕ ਉਹ ਚੰਦ ਲੋਕਾਂ ਨੇ ਮਾਹੌਲ ਖਰਾਬ ਕੀਤਾ, ਬਾਕੀ ਅਠਵੰਜਾ ਹਜ਼ਾਰ ਵੋਟ ਜਿਹੜੀ ਪਈ ਹੈ ਐਵੇਂ ਨਹੀਂ ਪੈ ਗਈ ਹੈ, ਲੋਕਾਂ ਦਾ ਪਿਆਰ ਹੈ ਮੇਰੇ ਨਾਲ ਇਹਦੇ 'ਚ।
ਜੀ। ਜੀ। ਜੀ, ਜੀ। ਜੀ, ਜੀ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅੱਗੇ ਚੱਲਣ ਦੀ ਸੰਭਾਵਨਾ ਤੁਹਾਡੀ ਜੀ?
ਦੇਖੋ, ਮੈਂ ਪਹਿਲੇ ਵੀ ਕਿਹਾ ਸੀ ਕਿ ਜੇ ਮੈਂ ਚੁਣਾਵ ਜਿੱਤਣਾ ਵਾ ਤੇ ਮੈਂ ਸੇਵਾ ਹੋਰ ਕਰਾਂਗਾ ਔਰ ਨਹੀਂ ਜਿੱਤਦਾ ਤਾਂ ਹੋਰ ਵੀ ਜ਼ਿਆਦਾ ਸੇਵਾ ਕਰਾਂਗਾ ਕਿਉਂਕਿ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਾਡੀ ਸੇਵਾ 'ਚ ਘਾਟ ਰਹਿ ਗਈ ਹੈ ਪਰਮਾਤਮਾ ਦੇ ਘਰ 'ਚ ਸ਼ਾਇਦ ਪ੍ਰਵਾਨ ਨਹੀਂ ਹੋਈ ਹੈ ਸੰਗਤ ਨੇ ਪ੍ਰਵਾਨ ਕੀਤੀ ਸੀ, ਪਰ ਉਸੇ ਸੰਗਤ 'ਚੋਂ ਜਦ ਕੁਝ ਲੋਕਾਂ ਨੇ ਮੇਰੇ ਵਾਸਤੇ ਅਪਸ਼ਬਦ ਬੋਲੇ ਉਹ ਮੈਨੂੰ ਮਹਿਸੂਸ ਹੋਇਆ ਤੇ ਮੈਂ ਆਪਣੀ ਸੇਵਾ ਨਾਲ ਹੀ ਉਹਨੂੰ ਮਿਟਾ ਸਕਣਾ, ਕਿਉਂਕਿ ਮੈਂ ਅਕਸਰ ਇੱਕ ਗੱਲ ਕਹਿੰਦਾ ਵਾਂ ਕਿ ਕਦੀ ਵੀ ਕਿਸੇ ਦੀ ਖਿੱਚੀ ਹੋਈ ਲਕੀਰ ਨੂੰ ਮਿਟਾਉਣ ਦਾ ਪ੍ਰਯਾਸ ਨਾ ਕਰੋ ਆਪਣੀ ਲਕੀਰ ਲੰਬੀ ਖਿੱਚੋ ਤੇ ਤੁਸੀਂ ਆਪੇ ਸਾਹਮਣੇ ਵਾਲੀ ਲਕੀਰ ਛੋਟੀ ਹੋ ਜਾਏਗੀ ਪਹਿਲੀ ਗੱਲ ਦੂਜੀ ਗੱਲ, ਮੈਨੂੰ ਮਾਣ ਹੈ ਕਿ ਇੱਕ ਨੈਸ਼ਨਲ ਪਾਰਟੀ ਨੇ ਮੈਨੂੰ ਬੁਲਾ ਕੇ ਟਿਕਟ ਦਿੱਤੀ ਹੈ ਹੁਣ ਜਿਹੜੇ ਅੱਜ ਕਹਿੰਦੇ ਜੀ ਤੁਸੀਂ ਉੱਥੋਂ ਟਿਕਟ ਕਿਉਂ ਨਹੀਂ ਲਈ, ਉੱਥੋਂ ਕਿਉਂ ਨਹੀਂ ਲਈ, ਜਦੋਂ ਆਪਾਂ ਉਹਨਾਂ ਦੀ ਟਿਕਟ ਲਿਆਂਦੇ ਸੀ ਤਾਂ ਸਾਨੂੰ ਕਹਿੰਦੇ ਸੀ ਜੀ ਤੁਸੀਂ ਗਲਤ ਪਾਰਟੀ ਟਿਕਟ ਲੈ ਕੇ ਆਏ ਹੋ ਜੇ ਅਸੀਂ ਇਹਦੀ ਟਿਕਟ ਲਿੱਤੀ ਹੈ, ਉਹ ਗੱਲਾਂ ਸੁਣਨੀਆਂ ਪੈਂਦੀਆਂ ਹੀ ਨੇ ਕੋਈ ਗੱਲ ਨਹੀਂ ਹੈ ਪਰ ਬੜੀ ਵੱਡੀ ਗੱਲ ਹੈ ਕਿ ਜਿਹੜਾ ਸਾਡੇ ਸ਼ਾਹਦਰਾ ਦੀ ਸੀਟ ਤੋਂ ਵੀਹ ਸਾਲ ਤੱਕ ਸਪੀਕਰ ਰਿਹਾ ਹੋਏ, ਸੌਰੀ, ਜਿਹੜਾ ਦਸ ਸਾਲ ਤੱਕ ਸਪੀਕਰ ਰਿਹਾ ਹੋਏ ਐਮ ਐਲ ਏ ਰਿਹਾ ਹੋਏ,
ਜੀ, ਜੀ, ਜੀ। ਜੀ। ਜੀ, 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 ਜੀ। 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 ਜੀ, ਜੀ। ਜੀ, ਜੀ। ਜੀ, ਜੀ,
ਉਸ ਵਿਅਕਤੀ ਨੇ ਸਰੇਆਮ ਸੰਗਠਨ 'ਚ ਰਹਿੰਦੇ ਹੋਇਆਂ ਸਾਡੀ ਦਬ ਕੇ ਖਿਲਾਫਤ ਕੀਤੀ।
ਜੀ ਜੀ ਜੀ।
ਔਰ ਜਿਹੜੇ ਅਲਫਾਜ਼ ਮੈਂ ਤੁਹਾਨੂੰ ਕਹੇ ਨੇ, ਉਹ ਅਲਫਾਜ਼ ਉਹਨੇ ਵੀ ਬੋਲੇ।
ਜੀ।
ਔਰ ਜਿੰਨੇ ਪਾਰਟੀ ਦੇ ਕਾਰਜਕਰਤਾ ਸੀ, ਸਾਰਿਆਂ ਨੂੰ ਕਹਿ ਦਿੱਤਾ ਜੀ ਵੀ ਤੁਸੀਂ ਸਿੱਖ ਨਾਲ ਕੰਮ ਨਹੀਂ ਕਰਨਾ, ਇਹ ਸਰਦਾਰ ਨਾਲ ਕੰਮ ਨਹੀਂ ਕਰਨਾ।
ਜੀ। ਜੀ। ਜੀ।
ਇਹ ਅਲਫਾਜ਼ ਉਹਨਾਂ ਨੇ ਓਪਨਲੀ ਬੋਲੇ।
ਜੀ।
ਤੇ ਫਿਰ ਜਿੱਥੇ ਇਹੋ ਜਿਹੀ ਗੱਲ ਆ ਜਾਏ ਤੇ ਮੈਨੂੰ ਲੱਗਦਾ ਹੈ ਕੁਝ ਨਾ ਕੁਝ ਤੋਟ ਆ ਜਾਂਦੀ ਹੈ।
ਜੀ।
ਔਰ ਔਰ ਉਸ ਤੋਂ ਵੀ ਵੱਡੀ ਗੱਲ ਕਿ ਚਲੋ ਦੂਜਿਆਂ ਨੇ ਤੇ ਅਪਸ਼ਬਦ ਬੋਲੇ ਜਾਂ ਅ, ਸਿੱਖੀ ਦੇ ਬਾਰੇ 'ਚ ਕਿਹਾ, ਲੇਕਿਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਟਡ ਮੈਂਬਰ ਬਲਬੀਰ ਸਿੰਘ, ਉਹਨੇ ਇੱਕ ਸਿੱਖ ਦੀ ਖਿਲਾਫਤ ਕੀਤੀ ਸਰੇਆਮ, ਗੁਰਦੁਆਰਿਆਂ 'ਚ ਜਾ ਕੇ, ਘਰਾਂ 'ਚ ਜਾ ਕੇ, ਸਿੱਖਾਂ ਦੇ ਪਰਿਵਾਰਾਂ 'ਚ ਜਾ ਕੇ।
ਜੀ। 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 ਜੀ।
ਮੈਨੂੰ ਲੱਗਦਾ ਕਿ ਸਾਡੀ ਕੌਮ ਨੂੰ ਤੇ ਜਿੰਨੇ ਵੀ ਗੁਰਦੁਆਰੇ ਦੇ ਅ, ਸੰਗਠਨ ਹੈਗੇ ਨੇ, ਉਹਨਾਂ ਨੂੰ ਇਹ ਗੱਲ ਬੜੀ ਸੀਰੀਅਸਲੀ ਲੈਣੀ ਚਾਹੀਦੀ ਹੈ ਕਿ ਜਿਹੜਾ ਬੰਦਾ ਸਿੱਖ ਦੇ ਖਿਲਾਫ ਸਿੱਖ ਹੋ ਕੇ ਦੂਜੇ ਬੰਦਿਆਂ ਦਾ ਸਾਥ ਦੇ ਰਿਹਾ, ਜਿਹੜੇ ਸਾਨੂੰ ਖਾਲਿਸਤਾਨੀ ਕਹਿ ਰਹੇ ਨੇ, ਤੇ ਉਸ ਬੰਦੇ ਦੀ ਖਿਲਾਫਤ ਕਰਨੀ ਚਾਹੀਦੀ, ਦਬ ਦਬਾ ਕੇ, ਹੁੰਮ ਹੁਮਾ ਕੇ ਕਰਨੀ ਚਾਹੀਦੀ ਖਿਲਾਫਤ।
ਜੀ। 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 ਜੀ।
ਔਰ ਆਉਣ ਵਾਲੇ ਟਾਈਮ ਵਿੱਚ ਅਗਰ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਾਵ ਲੜਦਾ ਹੈ, ਤੇ ਸੰਗਤ ਨੂੰ ਖਿਲਾਫਤ ਕਰਨੀ ਚਾਹੀਦੀ ਹੈ ਕਿ ਤੂੰ ਇੱਕ ਸਿੱਖ ਦਾ ਸਾਥ ਨਹੀਂ ਦਿੱਤਾ।
ਜੀ। ਜੀ।
ਰੋਜ਼ ਗੁਰਤੇਗ ਗੁਰਦੁਆਰੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਅਰਦਾਸ ਕਿਆ ਤੁਸੀਂ ਇਸ ਗੱਲ ਦੀ ਕਰਦੇ ਹੋ ਕਿ ਸਿੱਖ ਨੂੰ ਹਰਾਈਏ?
ਜੀ।
ਮੈਨੂੰ ਯਾਦ ਹੈ ਬਖਸ਼ੀ ਜਗਦੇਵ ਸਿੰਘ ਜੀ ਦਿੱਲੀ ਲਿਖਦੇ ਹੁੰਦੇ ਸੀ ਸੜਕਾਂ ਦੇ ਉੱਤੇ ਕਿ ਜੇ ਸਿੱਖ ਨੂੰ ਸਿੱਖ ਨਾ ਮਾਰੇ, ਕੌਮ ਕਦੀ ਨਾ ਹਾਰੇ।
ਜੀ ਬਿਲਕੁਲ।
ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਲਬੀਰ ਸਿੰਘ ਨੇ ਓਪਨਲੀ ਇੱਕ ਗੁਰਸਿੱਖ ਦਾ ਅਪਮਾਨ ਕੀਤਾ ਹੈ, ਸਿੱਖੀ ਦਾ ਅਪਮਾਨ ਕੀਤਾ ਹੈ।
ਜੀ। ਜੀ। ਜੀ।
ਅਕਾਲ ਤਖਤ ਸਾਹਿਬ ਨੂੰ ਵੀ ਮੈਂ ਚਿੱਠੀ ਪਾ ਰਿਹਾ ਵਾਂ ਕਿ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਏ।
ਜੀ।
ਔਰ ਇਹ ਕਰਕੇ ਨਹੀਂ ਕਿ ਮੇਰੇ ਕਰਕੇ, ਉਹਨਾਂ ਨੇ ਕੌਮ ਦੀ ਖਿਲਾਫਤ ਕੀਤੀ ਹੈ, ਸਿੱਖ ਦੀ ਖਿਲਾਫਤ ਨਹੀਂ ਕੀਤੀ।
ਜੀ। ਜੀ।
ਉਹਨਾਂ ਨੇ ਇੱਕ ਦਸਤਾਰ ਦੀ ਖਿਲਾਫਤ ਕੀਤੀ ਹੈ ਔਰ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਿਹੜੇ ਮੈਨੂੰ ਖਾਲਿਸਤਾਨੀ ਕਹਿ ਰਹੇ ਨੇ, ਜਿਹੜੇ ਮੈਨੂੰ ਅੱਤਵਾਦੀ ਕਹਿ ਰਹੇ ਨੇ, ਜਿਹੜੇ ਸਿੱਖਾਂ ਦੇ ਖਿਲਾਫ ਬੋਲ ਰਹੇ ਨੇ।
ਜੀ।
ਇਸ ਕਰਕੇ ਬਲਬੀਰ ਸਿੰਘ ਨੂੰ ਤਨਖਾਹੀਆ ਘੋਸ਼ਿਤ ਕਰਨਾ ਚਾਹੀਦਾ।
ਬਿਲਕੁਲ। ਸੈਂਟੀ ਜੀ, ਇੱਕ ਮੇਰਾ ਆਖਰੀ ਸਵਾਲ, ਜਿਹੜੇ ਲੋਕਾਂ ਨੇ ਤੁਹਾਡਾ ਸਾਥ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਦੇ ਲਈ ਕੋਈ ਆਖਰੀ ਸੰਦੇਸ਼ ਜਿਹੜਾ ਉਹਨਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ ਅ, ਉਹਨਾਂ ਨੂੰ ਦੇਖਦੇ ਹੋ ਜੀ?
ਦੇਖੋ ਜੀ, ਜਿਨ੍ਹਾਂ ਨੇ ਪਾਰਟੀ ਪੋਲਿਟਿਕਸ ਤੋਂ ਹਟ ਕੇ ਐਸੇ ਐਸੇ ਲੋਕ ਸੀ ਜਿਹੜੇ ਪੈਸਾ ਵੀ ਦੇ ਕੇ ਗਏ ਮੈਨੂੰ, ਜਿੰਨੀ ਜਿਹਦੀ ਕਦਰ ਹੈਗੀ ਸੀ।
ਜੀ। ਜੀ। ਜੀ।
ਇੱਕ ਮਾਤਾ ਜੀ ਮੈਨੂੰ ਰਸਤੇ 'ਚ ਮਿਲੇ, ਉਹਨਾਂ ਨੇ ਆਪਣੇ ਬਟੂਏ 'ਚੋਂ ਪੁਰਾਣਾ ਜਿਹਾ ਮੈਨੂੰ ਸੌ ਦਾ ਨੋਟ ਕੱਢ ਕੇ ਦਿੱਤਾ।
ਜੀ।
ਕਿਹੜੀ ਭਾਵਨਾ ਨਾਲ ਦਿੱਤਾ ਸਮਝ ਮੇਰੇ ਵਾਸਤੇ ਉਹ ਸੌ ਨਹੀਂ ਸੀ, ਮੇਰੇ ਵਾਸਤੇ ਇੱਕ ਲੱਖ ਸੀ ਉਹ।
ਜੀ।
ਉਹ ਲੋਕਾਂ ਦਾ ਪਿਆਰ ਸੀ।
ਜੀ।
ਤੇ ਮੈਂ ਉਹਨਾਂ ਦਾ ਕਰਜ਼ਾ ਸਾਰੀ ਜ਼ਿੰਦਗੀ ਨਹੀਂ ਉਤਾਰ ਸਕਦਾ।
ਜੀ।
ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟ ਪਾਈ ਹੈ, ਜਿਨ੍ਹਾਂ ਨੇ ਓਪਨਲੀ ਮੇਰੇ ਨਾਲ ਚੱਲ ਕੇ ਵੋਟਾਂ ਮੰਗੀਆਂ ਨੇ, ਸਾਰੀ ਸਾਰੀ ਰਾਤ ਸੁੱਤੇ ਨਹੀਂ, ਭੁੱਖੇ ਪਿਆਸੇ, ਉਹਨਾਂ ਦੀ ਮੈਂ ਕਦਰ ਕਰਨਾ ਵਾਂ ਤੇ ਮੈਂ ਚਾਰ ਪੰਜ ਦਿਨ 'ਚ ਇੱਕ ਬੜਾ ਵੱਡਾ ਇਕੱਠ ਕਰਕੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਾਂਗਾ।
ਜੀ। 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 ਜੀ।
ਤੇ ਜਿਨ੍ਹਾਂ ਨੇ ਵੀ ਸਾਡਾ ਸਾਥ ਦਿੱਤਾ ਹੈ, ਉਹਨਾਂ ਦਾ ਉਹਨਾਂ ਦਾ ਕਿਧਰੇ ਅਗਰ ਪਸੀਨਾ ਵੀ ਡੁੱਲੇਗਾ ਤੇ ਜਤਿੰਦਰ ਸਿੰਘ ਸ਼ੈਂਟੀ ਆਪਣਾ ਖੂਨ ਵਾਰ ਦੇਗਾ ਉਹਨਾਂ ਤੇ।
ਜੀ। ਜੀ।
ਪਰ ਜਿਨ੍ਹਾਂ ਨੇ ਖਿਲਾਫਤ ਕੀਤੀ ਹੈ, ਰਹਿੰਦੀ ਜ਼ਿੰਦਗੀ ਤੱਕ ਉਹਨਾਂ ਨੂੰ ਇਹ ਗੱਲ ਚੇਤਾਉਂਦਾ ਰਵਾਂਗਾ ਕਿ ਤੁਸੀਂ ਆਪਣੀ ਕੌਮ ਦੀ ਵੀ ਖਿਲਾਫਤ ਕੀਤੀ ਹੈ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਔਰ ਜਿਹੜੇ ਸਾਨੂੰ ਖਾਲਿਸਤਾਨੀ ਕਹਿ ਰਹੇ ਨੇ, ਉਹਨਾਂ ਨੂੰ ਵੀ ਯਾਦ ਕਰਾਉਂਦਾ ਰਹਾਂਗਾ ਸਮੇਂ-ਸਮੇਂ ਤੇ ਕਿ ਇਹ ਉਹੀ ਖਾਲਿਸਤਾਨੀ ਨੇ ਜਿਨ੍ਹਾਂ ਨੇ ਮੁਲਕ ਆਜ਼ਾਦ ਕਰਾਉਣ ਵਾਸਤੇ ਸਵਾ ਸੌ ਤੋਂ ਜ਼ਿਆਦਾ ਫਾਂਸੀਆਂ ਪਾਈਆਂ, ਆਪਣੇ ਗਲੇ 'ਚ ਫਾਂਸੀ ਦੇ ਫੰਦੇ ਪਾਏ।
ਜੀ। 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 ਜੀ।
ਭਗਤ ਸਿੰਘ, ਊਧਮ ਸਿੰਘ ਵਰਗੇ ਨੌਜਵਾਨ ਸ਼ੂਰਵੀਰ ਜਿਹੜੇ ਸਨ, ਕਰਤਾਰ ਸਿੰਘ ਸਰਾਭਾ ਵਰਗੇ, ਕੂਕਿਆਂ ਵਰਗੇ।
ਜੀ। ਜੀ।
ਤੇ ਇਸ ਕਰਕੇ ਇਹ ਗੱਲਾਂ ਦਿਲ 'ਚ ਰਹਿ ਜਾਂਦੀਆਂ ਨੇ।
ਜੀ।
ਪਰ ਮੈਂ ਆਪਣੀ ਸੇਵਾ ਨੂੰ ਕਦੀ ਘਟਾਵਾਂਗਾ ਨਹੀਂ, ਹੋਰ ਵਧਾਵਾਂਗਾ ਸੇਵਾ ਨੂੰ, ਕਿਉਂਕਿ ਮੇਰਾ ਪਰਿਵਾਰ, ਮੇਰੇ ਬੱਚੇ, ਮੇਰਾ ਖਾਨਦਾਨ, ਮੇਰੇ ਡਰਾਈਵਰ
ਜੀ। ਜੀ।
ਦਿਨ ਰਾਤ ਸੇਵਾ 'ਚ ਲੱਗੇ ਹੋਏ ਨੇ।
ਜੀ।
ਔਰ ਦਾਤਾ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਡੇ ਤੇ ਕਿ ਜੋ ਮੈਨੂੰ ਮਿਲਿਆ ਹੈ, ਜਿੱਤ ਜਾਂਦਾ ਤਾਂ ਵੀ ਉਹਨਾਂ ਦੇ ਹੱਥ 'ਚ ਸੀ, ਹਾਰ ਗਏ ਤਾਂ ਵੀ ਉਹਨਾਂ ਦੇ ਹੱਥ 'ਚ ਹੈ।
ਜੀ। ਜੀ। ਜੀ।
ਤੇ ਮੈਂ ਤੇ ਇਹ ਕਹਾਂਗਾ, ਦਾਤੇ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਉਹਨਾਂ ਨੇ ਜੋ ਦਿੱਤਾ ਹੈ ਮੈਨੂੰ ਕਬੂਲ ਹੈ।
ਜੀ ਬਿਲਕੁਲ, ਇਹ ਸਨ ਜਤਿੰਦਰ ਸਿੰਘ ਸੈਂਟੀ ਜੀ ਸਾਡੇ ਨਾਲ, ਜਿਨ੍ਹਾਂ ਨੇ ਆਪਣੀਆਂ ਦਿਲ ਦੀਆਂ ਗੱਲਾਂ ਜਿਹੜੇ ਉਬਾਲ ਸਨ ਉਹ ਵੀ ਕੱਢੇ ਔਰ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ ਧੰਨਵਾਦ ਵੀ ਕੀਤਾ ਜਿਨ੍ਹਾਂ ਨੇ ਇਹਨਾਂ ਦਾ ਸਹਿਯੋਗ ਦਿੱਤਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਇਸ ਦੀ ਜਿਹੜੀ ਸੇਵਾ ਹੈ, ਜਿਸ ਜਗ੍ਹਾ ਤੇ ਇਹ ਬੈਠ ਕੇ ਸੇਵਾ ਕਰਦੇ ਹਨ, ਜਿਸ ਤਰ੍ਹਾਂ ਸੇਵਾ ਕਰਦੇ ਆ ਰਹੇ ਸਨ, ਉਸੇ ਤਰ੍ਹਾਂ ਹੀ ਇਹ ਸੇਵਾ ਦੁੱਗਣੀ ਚੌਗਣੀ ਕਰਕੇ ਲੋਕਾਂ ਦੇ ਵਿੱਚ ਜਾਣਗੇ ਔਰ ਲੋਕਾਂ ਦੀ ਸੇਵਾ ਕਰਦੇ ਰਹਿਣਗੇ। ਕੈਮਰਾਮੈਨ ਰੁਪਿੰਦਰ ਸਿੰਘ ਦੇ ਨਾਲ the unmute T V, Balraj Singh.